ਮੈਟਿੰਗ ਗੱਡੀ ਦੇ ਵਿੱਚ ਹੋਈ ਵੀ ਆ, ਇੰਜਨ ਗੇਅਰ ਦੀ ਸਾਇਲੈਂਟ ਆ, ਦੋ ਹਜ਼ਾਰ ਅੱਠ ਮਾਡਲ ਹੈ ਤੇ ਦੋ ਹਜ਼ਾਰ ਅਠਾਈ ਦੇ ਤੀਜੇ ਮਹੀਨੇ ਤੱਕ ਦੀ ਪਾਸਿੰਗ ਆ। ਘੈਂਟ ਗੱਲਬਾਤ ਆ ਗੱਡੀ ਦੇ ਵਿੱਚ, ਸਾਫ਼ ਸੁਥਰੀ ਆ, ਵਧੀਆ। ਲੈ ਵੀ ਮਿੱਤਰੋ, P B zero ਤਿੰਨ ਕਾਰ ਬਾਜ਼ਾਰ ਦੇ ਉੱਤੇ ਤੁਹਾਡਾ ਸਵਾਗਤ ਆ ਤੇ ਆਪਣੀਆਂ ਵੀਡੀਓ ਨੂੰ ਪਿਆਰ ਦੇਣ ਲਈ ਬਹੁਤ ਬਹੁਤ ਧੰਨਵਾਦ ਬਾਈ ਜੀ। ਪੇਜ ਨੂੰ ਫੋਲੋ ਕਰਕੇ ਰੱਖ ਲਓ Punjab Toor ਨੂੰ ਇੰਸਟਾਗ੍ਰਾਮ, YouTube ਤੇ ਫੇਸਬੁੱਕ ਤੇ। ਲੈ ਵੀ ਗੁਰਭੇਜ ਵੀਰੇ, ਫਰਮ ਤੇ ਮਰਾਦੀ ਕਰਾਂ ਨਿਗਾ। P B zero ਤਿੰਨ ਕਾਰ ਬਾਜ਼ਾਰ ਸਲਾਬਤਪੁਰਾ। ਘੈਂਟ ਗੱਲਬਾਤ ਆ, ਸਾਫ਼ ਸੁਥਰੀਆਂ ਤੇ ਵਧੀਆ ਹਾਲਤ ਦੀਆਂ ਗੱਡੀਆਂ ਹੁੰਦੀਆਂ ਆਪਣੇ ਕੋਲੇ। ਲੈ ਤੁਹਾਨੂੰ ਆਪਾਂ ਇਨੋਵਾ ਬਾਰੇ ਦਿੰਨੇ ਆ ਜਾਣਕਾਰੀ ਬਾਈ ਜੀ। ਲੈ ਵੀ ਨੰਬਰ ਤੇ ਮਰਾਈ ਕਰਾਂ ਨਿਗਾ। P B ਬਾਰਾਂ ਵੀਹ ਬਾਰਾਂ, ਦੋ ਹਜ਼ਾਰ ਅੱਠ ਮਾਡਲ ਹੈ, ਦੋ ਹਜ਼ਾਰ ਅਠਾਈ ਦੇ ਤੀਜੇ ਮਹੀਨੇ ਤੱਕ ਦੀ ਪਾਸਿੰਗ ਆ, ਨਵੀਂ ਸ਼ੇਪ ਦੇ ਵਿੱਚ ਕਨਵਰਟ ਆ ਇਹ। ਘੈਂਟ ਗੱਲਬਾਤ ਆ ਬਾਈ। ਟਾਇਰ ਚੌਕੜਾ ਐਮ ਆਰ ਐਫ ਦਾ, ਸੱਤਰ ਤੋਂ ਪਚੱਤਰ ਪੈਸੇ ਟਾਇਰਾਂ ਦੀ ਹਾਲਤ ਆ। ਸੈਂਟਰ ਲੌਕਿੰਗ ਵਾਲੀ ਗੱਡੀ ਦੇ ਨਾਲ ਚਾਬੀ ਆ ਤੇ G four ਆ। ਲੈ ਵੀ ਮਿੱਤਰ ਪਿਆਰਿਓ, ਅੰਦਰੇ ਮਾਰੀ ਕਰਾ ਝਾਤ, ਵੱਡੀ ਟੱਚ, ਇੰਟੀਰੀਅਰ ਸਾਫ ਸੁਥਰਾ, ਘੈਂਟ ਗੱਲਬਾਤ, ਡੈਸ਼ਬੋਰਡ ਓਕੇ ਜਮਾ ਬਿਲਕੁਲ ਸਾਫ ਸੁਥਰੀ, ਸੋਫਾ ਸੀਟ ਦੇ ਵਿੱਚ ਗੱਡੀ ਆ। ਮੈਟ ਪੂਰੇ ਵਧੀਆ ਚੰਗੀ ਹਾਲਤ ਦੇ ਆ। ਲੈ ਵੀ ਮੈਟਿੰਗ ਤੇ ਵੀ ਮਰਵਾ ਦੀ ਕਰਾ ਨਿਗਾ। ਮੈਟਿੰਗ ਗੱਡੀ ਦੇ ਵਿੱਚ ਹੋਈ ਵੀ ਆ, ਇੰਜਨ ਗੇਅਰ ਦੀ ਸਾਇਲੈਂਟ ਆ, ਦੋ ਹਜ਼ਾਰ ਅੱਠ ਮਾਡਲ ਹੈ ਤੇ ਦੋ ਹਜ਼ਾਰ ਅਠਾਈ ਦੇ ਤੀਜੇ ਮਹੀਨੇ ਤੱਕ ਦੀ ਪਾਸਿੰਗ ਆ। ਘੈਂਟ ਗੱਲਬਾਤ ਆ ਗੱਡੀ ਦੇ ਵਿੱਚ, ਸਾਫ ਸੁਥਰੀ ਆ, ਵਧੀਆ। ਲੈ ਵੀ ਘੁੰਮ ਕੇ ਗੱਡੀ ਤੇ ਮਰਾ ਦੇ ਨਿਗਾ ਗੁਰਭੇਜ ਵੀਰੇ, ਆ ਜਾ ਕਰਾਂ। ਲੈ ਵੀ ਮਿੱਤਰ ਪਿਆਰਿਓ, ਆਪਣੀਆਂ ਵੀਡੀਓ ਨੂੰ ਸਪੋਰਟ ਕਰਨ ਲਈ ਬਹੁਤ ਬਹੁਤ ਧੰਨਵਾਦ। ਪੇਜ ਨੂੰ ਫੋਲੋ ਜ਼ਰੂਰ ਕਰਕੇ ਰੱਖ ਲਓ। ਤੁਹਾਡੇ ਵਾਸਤੇ ਆਪਾਂ ਘੈਂਟ ਘੈਂਟ ਤੇ ਘੱਟ ਰੇਟ ਵਾਲੀਆਂ ਸਾਫ ਸੁਥਰੀਆਂ ਗੱਡੀਆਂ ਲੈ ਕੇ ਆਉਂਦੇ ਰਹਿੰਦੇ ਆ ਤੇ ਚੰਗੀ ਹਾਲਤ ਦੀਆਂ ਗੱਡੀਆਂ ਹੁੰਦੀਆਂ। ਲੈ ਵੀ ਇੰਜਨ ਤੇ ਮਰਵਾਉਣੇ ਆ ਕਰਾਂ ਨਿਗਾ। G four ਆ, ਚਿੱਟੇ ਕਲਰ ਦੇ ਵਿੱਚ ਆ, ਨਵੀਂ ਸ਼ੇਪ ਦੇ ਵਿੱਚ ਕਨਵਰਟ ਆ ਤੇ ਸਾਫ ਸੁਥਰੀ ਆ, ਓਕੇ ਆ ਗੱਡੀ। ਲੱਗੀ ਵੱਜੀ ਗੱਡੀ ਦੀ ਨਾ ਤਾਂ ਆਪਾਂ ਬਾਈ ਜੀ ਵੀਡੀਓ ਕਰਦੇ ਤੇ ਨਾ ਹੀ ਆਪਾਂ ਵੇਚਦੇ ਆ, ਨਾ ਆਪਾਂ ਖਰੀਦਦੇ ਆ, ਠੀਕ ਆ ਜੀ। ਐਂਡ ਓਕੇ ਗੱਡੀਆਂ ਹੁੰਦੀਆਂ। ਲੈ ਵੀ ਫੱਟੀ ਦੇ ਪਹਿਲਾਂ ਟਿਕਾ ਕੇ ਨਿਗਾਹ ਮਰਾ ਦੀ ਵੀਰੇ। ਇੰਜਨ ਗੇਅਰ ਬਿਲਕੁਲ ਓਕੇ, ਸਾਇਲੈਂਟ, ਸਾਫ ਸੁਥਰਾ ਜਮਾ। ਤੇਲ ਪਾਉਣਾ ਤੇ ਗੱਡੀ ਚਲਾਉਣੀ ਆ, ਕੰਮ ਖਰਚਾ ਕੁਛ ਨਹੀਂ, ਓਕੇ ਆ ਜਮਾ, ਸੀਲਡ ਆ ਗੱਡੀ। P B zero ਤਿੰਨ ਕਾਰ ਬਾਜ਼ਾਰ ਸਲਾਬਤਪੁਰਾ, ਸਲਾਬਤਪੁਰੇ ਪਹੁੰਚਣਾ ਬਾਈ ਜੀ। ਤੇ ਬਾਈ ਜੀ ਲੋਕੇਸ਼ਨ ਕਈ ਵਾਰੀ ਬਾਈ ਹੁਣੇ ਮੈਸੇਜ ਕਰ ਦਿੰਦੇ ਆ। ਲੋਕੇਸ਼ਨ ਬਾਈ ਜੀ ਹੈਗੀ ਆ, ਮੋਗੇ ਤੋਂ ਹੈਗਾ ਇਹ ਚਾਲੀ ਪੰਤਾਲੀ ਕਿਲੋਮੀਟਰ ਬਾਅਦ, ਬਠਿੰਡੇ ਤੋਂ ਹੈਗਾ ਜੀ ਪਚਵੰਜਾ ਤੇ ਬਰਨਾਲੇ ਤੋਂ ਹੈਗਾ ਜੀ ਤੀਹ। ਦੋ ਹਜ਼ਾਰ ਅੱਠ ਮਾਡਲ, ਦੋ ਹਜ਼ਾਰ ਅਠਾਈ ਦੇ ਤੀਜੇ ਮਹੀਨੇ ਤੱਕ ਦੀ ਪਾਸਿੰਗ ਆ, G four ਆ ਤੇ ਰੇਟ ਬਾਈ ਜੀ ਇਹਦੀ ਡਿਮਾਂਡ ਆ ਗਈ ਗੱਡੀ ਦੀ ਦੋ ਲੱਖ ਤੇ ਚਾਲੀ ਹਜ਼ਾਰ ਰੁਪਿਆ, ਨੈਗੋਸ਼ੀਏਬਲ ਰੇਟ ਆ, ਮਾਣ ਤਾਨ ਹੋ ਜਾਊਗਾ। ਨੰਬਰ ਸਕਰੀਨ ਤੇ, ਸੰਪਰਕ ਕਰ ਲਿਓ। ਵੀਡੀਓ ਨੂੰ ਕਰ ਦਿਓ ਸ਼ੇਅਰ, ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ ਜੀ।